ਅਸ਼ਰਕਲ ਕਲਿਆਣ ਟੀਵੀ ਪੰਜਾਬ ਵੇਖ ਰ ਤੁਸੀਂ ਸੋਸ਼ਲ ਮੀਡੀਆ ਤੇ ਅਸਲੇ ਦੇ ਨਾਲ ਫਾਇਰਿੰਗ ਕਰਕੇ ਵੀਡੀਓ ਵਾਇਰਲ ਕਰਨ ਵਾਲੇ ਨੌਜਵਾਨਾਂ ਨੂੰ ਅਸਲੇ ਸਣੇ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ ਇਹਨਾਂ ਦੇ ਕੋਲੋਂ ਦੇਸੀ ਕਟਾ ਪੁਆਇੰਟ 12 ਬੋਰ ਤੇ ਇੱਕ ਜ਼ਿੰਦਾ ਕਾਰਤੂਸ ਬਰਾਮਦ ਹੋਇਆ ਦੱਸਦੀ ਕਿ ਐਸਐਸਪੀ ਬਿਠਿੰਡਾ ਮਨੀਤ ਕੌਂਟ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਵੱਲੋਂ ਅਜੀਹ ਮਾੜੀ ਅੰਸਰ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ 18 ਅਗਸਤ ਦੀ ਇਹ ਵੀਡੀਓ ਜਦ ਵਾਇਰਲ ਹੋਈ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆ ਜਿਹੜਾ ਦੋਸ਼ੀ ਹੈ ਉਸ ਨੂੰ ਅਸਲੇ ਸਣੇ ਗ੍ਰਿਫਤਾਰ ਕੀਤਾ ਗਿਆ ਤੇ ਦੱਸਿਆ ਜਾ ਰਿਹਾ ਕਿ ਉਕਤ ਦੋਸ਼ੀ ਜਸਪ੍ਰੀ ਸਿੰਘ ਤੇ ਲਖਵੀਰ ਸਿੰਘ ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਜਿਹੜੀ ਹੈ ਵਾਇਰਲ ਕੀਤੀ ਗਈ ਹੈ ਤੇ ਹੁਣ ਇਹਨਾਂ ਨੂੰ ਅਸਲੇ ਸਣੇ ਕਾਬੂ ਕਰ ਲਿਆ ਗਿਆ ਹੈ ਮਿਤੀ 18 25 ਨੂੰ ਸਾਡੇ ਮਾਨਯੋਗ ਐਸ.ਐਸ.ਪੀ ਸਾਹਿਬ ਦੀਆਂ ਹਦਾਇਤਾਂ ਦੇ ਅਨਸਾਰ ਮਾੜੇ ਅਨਸਰਾਂ ਦੇ ਵਿਰੁੱਧ ਬਿੱਡੀ ਮਹਿਮ ਦੇ ਅਧੀਨ ਐਸ.ਐਚ.ਓ ਥਾਣਾ ਨਈਆਂਵਾਲ ਸ.ਆਈ ਅਮਰਿੰਦਰ ਸਿੰਘ ਜੀ ਤੇ ਇਹਨਾਂ ਦੇ ਨਾਲ ਪੁਲਿਸ ਪਾਰਟੀ ਇਹਨਾਂ ਨੂੰ ਇੱਕ ਇਤਲਾਹ حاصل ਹੋਈ ਸੀ ਕਿ ਇੱਕ ਨੌਜਵਾਨ ਸੋਸ਼ਲ ਮੀਡੀਆ ਉੱਤੇ ਉਹਦੀ ਜਿਹੜੀ ਫੋਟੋ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਉਹ ਫਾਇਰਿੰਗ ਕਰਦਾ ਦਿਖਾਈ ਦੇ ਰਿਹਾ ਸੀ ਜਿਹਦੇ ਕਰਕੇ ਸਮਾਜ ਦੇ ਵਿੱਚ ਤੇ ਆਮ ਭੋਲੇ ਭਾਲੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ ਜਿਸੇ ਆਧਾਰ ਤੇ ਅਸੀਂ ਉਸ ਨੌਜਵਾਨ ਦੇ ਵਰਕਲਾਪ ਮੁਕੱਦਮਾ ਜਿਹੜੇ ਤਾਰਾ 223 ਬੀ ਐਨ ਐਸ ਤੇ 125 ਬੀ ਬੀ ਐਨ ਐਸ ਤੇ 25 54 ਆਰਮਜ਼ ਐਕਟ ਦੇ ਅਧੀਨ ਮੁਕੱਦਮਾ ਦਰਜ ਕਰਕੇ ਉਸ ਨੌਜਵਾਨ ਜਿਸ ਦਾ ਨਾਮ ਪਤਾ ਜਸਪ੍ਰੀਤ ਸਿੰਘ ਔਰ ਪਜੱਸਾ ਪੁੱਤਰ ਰੂਪ ਸਿੰਘ ਵਾਸੀ ਗੁਨੀਆਣਾ ਖੁਰਤ ਸੀ ਉਹਨੂੰ ਅਸੀਂ ਗ੍ਰਿਫਤਾਰ ਕੀਤਾ ਸੀ ਜਿਵੇਂ ਉਹਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕਰਕੇ ਅਸੀਂ ਉਸ ਦਾ 3 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਦਰਾਨੇ ਰਿਮਾਂਡ ਉਸ ਦੀ ਪੁੱਛਗਿੱਛ ਤੋਂ ਜੇਸ ਤੋਂ ਉਹਨੇ ਇਹ ਜਿਹੜਾ ਫਾਇਰਿੰਗ ਕਰਨ ਦੇ ਲਈ ਇਹ ਜਿਹੜਾ ਹਥਿਆਰ ਲਿਆ ਸੀ ਤੇ ਉਹਨੇ ਸਾਨੂੰ ਦੱਸਿਆ ਸੀ ਵੀ ਮੈਂ ਇਹ ਹਥਿਆਰ ਉਸ ਨੂੰ ਇੱਕ ਲਖਵੀਰ ਸਿੰਘ ਉਰਫ ਲਖੀਰੋ ਪੁੱਤਰ ਮੇਜਰ ਸਿੰਘ ਵਾਸੀ ਕੋਠੇ ਨੱਥਾ ਸਿੰਘ ਨੇ ਪ੍ਰੋਵਾਈਡ ਕੀਤਾ ਸੀ ਤੇ ਇਸੇ ਦੌਰਾਨ ਅਸੀਂ ਉਹ ਲਖਵੀਰ ਸਿੰਘ ਲਖੀਰੋ ਨੂੰ ਪੁਲਿਸ ਪਾਰਟੀ ਦੁਆਰਾ ਕਾਬੂ ਕਰਕੇ ਉਸਪਾਸੋਂ ਅਸੀਂ ਉਹ ਦੇਸ ਦੇ ਨਾਲ ਜਸਪ੍ਰੀਤ ਸਿੰਘ ਨੇ ਫੈਰਿੰਗ ਕੀਤੀ ਸੀ ਇੱਕ 12 ਬੋਰ ਦਾ ਦੇਸੀ ਕਟਾ ਤੇ ਇੱਕ ਜਿੰਦਾ ਰੌਂਦ ਅਸੀਂ ਉਸ ਨੂੰ ਬਰਾਮਦ ਕਰਕੇ ਤੇ ਉਹਨੂੰ ਉਸਦੇ ਉਹਨੂੰ ਗ੍ਰਿਫਤਾਰ ਕੀਤਾ ਸੀ ਤੇ ਉਸ ਨੂੰ ਵੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰਕੇ ਉਹਦੀ ਵੀ ਪੁਲਿਸ ਰਿਮਾਂਡ ਹਾਸਲ ਕਰਕੇ ਉਹਦੀ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਰ ਲੈ ਗਈ ਧਖਵਾਈ ਸੀ ਇਹ ਜਿਹੜਾ ਇਸ ਵਾਰ ਇਹ ਅਸੀਂ ਉਹ ਸਾਡੇ ਪੁਲਿਸ ਰਿਮਾਂਡ ਤੇ ਆ ਤੇ ਉਸ ਨੂੰ ਡਗਾਈ ਤੋਂ ਪੁੱਛਗਿੱਛ ਕਰਕੇ ਜੋ ਵੀ ਉਹਦਾ ਲੈ ਕੇ ਆਉਣ ਦਾ ਸੋਰਸ ਉਸ ਬਾਰੇ ਪਤਾ ਲਗਾ ਰਹੇ ਆ ਇਹ ਲਖਵੀਰ ਸਿੰਘ ਤੇ ਸੋ ਆਸਤਲੇ ਆ ਸੁਤੇ ਗਾਉਂੂਸਰੇ ਬੰਦੇ ਨੇ ਜਸਪ੍ਰੀ ਸਿੰਘ ਨੇ ਖਾਦੇ ਵਾਸਤੇ ਲਿਆ ਇਹ ਦੇਖੋ ਜਿਹੜਾ ਲਖਵੀਰ ਸਿੰਘ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਆ ਜਿਦੇ ਵਿੱਚੋਂ ਇੱਕ ਤਾਂ ਉਹਦੇ ਤੇ ਕਤਲ ਦਾ ਮੁਕੱਦਮਾ ਦਰਜ ਆ ਤੇ ਇੱਕ ਡਾਕਾ ਮਾਰਨ ਦੀ ਤਿਆਰੀ ਦਾ ਮੁਕੱਦਮਾ ਦਰਜ ਆ ਤੇ ਉਹ ਕ੍ਰਿਮੀਨਲ ਮਾਈਂਡਡ ਕਿਸਮ ਦਾ ਉਹ ਵਿਅਕਤੀ ਆ ਤੇ ਉਹ ਤੋਂ ਅਸੀਂ ਡੰਗਾਈ ਦੇ ਨਾਲ ਇਹ ਸਾਰੇ ਸਬੰਧੀ ਪੁਛਗਛ ਕਰ ਰਹੇ ਹਾਂ